16 ਮਹੀਨੇ ਪਹਿਲਾਂ ਘਰ ਦੇ ਵਿੱਚ ਵਿਆਹ ਹੁੰਦਾ ਹੈ, ਵਿਆਹ ਦੀ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾਂਦੀ ਹੈ। ਇਸ ਤੋਂ ਬਾਅਦ ਥੋੜ੍ਹਾ ਟਾਈਮ ਲੰਘਦਾ ਹੈ ਅਤੇ ਥੋੜ੍ਹੇ ਟਾਈਮ ਬਾਅਦ ਘਰ ਦਾ ਜਿਹੜਾ ਮਾਹੌਲ ਹੈ ਉਹ ਵਿਗੜਨਾ ਸ਼ੁਰੂ ਹੋ ਜਾਂਦਾ ਹੈ। ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਲੜਾਈ ਝਗੜਾ ਰਹਿਣਾ ਸ਼ੁਰੂ ਹੋ ਜਾਂਦਾ ਘਰ ਦੇ ਵਿੱਚ। ਇਸ ਤੋਂ ਬਾਅਦ ਇੱਕ ਦਿਨ ਨੂੰਹ ਸੱਸ, ਮਤਲਬ ਕਿ ਸੱਸ ਅਤੇ ਨੂੰਹ, ਸੱਸ ਆਪਣੀ ਨੂੰਹ ਨੂੰ ਆਪਣੇ ਪੇਕੇ ਪਿੰਡ ਲੈ ਕੇ ਜਾ ਰਹੀ ਸੀ ਤਾਂ ਰਸਤੇ ਦੇ ਵਿੱਚ ਕੁਝ ਲੁਟੇਰੇ ਆਉਂਦੇ ਨੇ ਅਤੇ ਉਹਨਾਂ ਨੂੰ ਲੁੱਟਣਾ ਸ਼ੁਰੂ ਕਰ ਦਿੰਦੇ ਨੇ। ਇਸ ਤੋਂ ਬਾਅਦ ਜਦੋਂ ਉਹ ਲੁੱਟ ਹੁੰਦੀ ਹੈ, ਉਸ ਲੁੱਟ ਦੇ ਵਿੱਚ ਇੱਕ ਕਤਲ ਹੋ ਜਾਂਦਾ ਹੈ। ਕਤਲ ਉਸ ਲੜਕੀ ਦਾ ਹੁੰਦਾ ਜੋ ਉਸ ਘਰ ਦੇ ਵਿੱਚ 16 ਮਹੀਨੇ ਪਹਿਲਾਂ ਵਿਆਹ ਕੇ ਆਈ ਸੀ। ਤਾਂ ਇਸ ਤੋਂ ਬਾਅਦ ਇਸ ਕਤਲ ਦੀ ਜਿਹੜੀ ਗੂੰਜ ਹੈ ਉਹ ਪੂਰੀ ਸਟੇਟ ਦੇ ਵਿੱਚ ਗੂੰਜਦੀ ਹੈ। ਹਰ ਕੋਈ ਜਾਣਨ ਲਈ ਬੇਤਾਬ ਹੋ ਜਾਂਦਾ ਕਿ ਆਖਰ ਇਹ ਕਤਲ ਹੋਇਆ ਤਾਂ ਕਿਵੇਂ ਹੋਇਆ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ। ਅੱਜ ਦੀ ਜਿਹੜੀ ਸੱਚੀ ਘਟਨਾ ਇਹ ਜ਼ਿਲ੍ਹਾ ਗੁਰਦਾਸਪੁਰ ਪਿੰਡ ਬੱਬੇਹਾਲੀ ਦੀ ਹੈ। ਉੱਥੋਂ ਦੇ ਰਹਿਣ ਵਾਲੀ ਅਮਨਪ੍ਰੀਤ ਕੌਰ ਅਤੇ ਲੜਕੇ ਦਾ ਨਾਮ ਆਕਾਸ਼ਦੀਪ, ਜਿਨ੍ਹਾਂ ਦਾ ਵਿਆਹ ਤਕਰੀਬਨ 16 ਮਹੀਨੇ ਪਹਿਲਾਂ ਹੋਇਆ ਸੀ। ਦੋਨੋਂ ਜਣੇ ਬਹੁਤ ਹੀ ਜ਼ਿਆਦਾ ਖੁਸ਼ ਸੀਗੇ, ਘਰ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾਂਦੀ ਹੈ। ਇਸ ਤੋਂ ਬਾਅਦ ਥੋੜ੍ਹਾ ਟਾਈਮ ਲੰਘਦਾ ਤਾਂ ਘਰਦਿਆਂ ਨੂੰ ਇਹ ਹੋ ਜਾਂਦਾ ਵੀ ਬੱਚਾ ਨਹੀਂ ਹੋਇਆ। ਆਮ ਆਪਾਂ ਘਰਾਂ ਦੇ ਵਿੱਚ ਦੇਖਦੇ ਹਾਂ ਕਿ ਜਦੋਂ ਘਰ ਦੇ ਵਿੱਚ ਬੱਚਾ ਨਾ ਹੋਵੇ, ਸਾਲ 6 ਮਹੀਨੇ ਲੰਘ ਜਾਣ ਤਾਂ ਘਰਦਿਆਂ ਨੂੰ ਚਿੰਤਾ ਹੋਣੀ ਸ਼ੁਰੂ ਹੋ ਜਾਂਦੀ ਹੈ। ਜ਼ਿਆਦਾਤਰ ਇਹ ਔਰਤਾਂ ਦੇ ਵਿੱਚ ਗੱਲ ਦੇਖਣ ਨੂੰ ਮਿਲਦੀ ਆ, ਔਰਤਾਂ ਇਸ ਗੱਲ ਨੂੰ ਲੈ ਕੇ ਜ਼ਿਆਦਾ ਚਿੰਤਤ ਹੁੰਦੀਆਂ ਨੇ। ਤਾਂ ਇਸ ਤੋਂ ਬਾਅਦ ਇਹ ਗੱਲ ਫਿਰ ਬੰਦਿਆਂ ਤੱਕ ਵੀ ਪਹੁੰਚਦੀ ਹੈ। ਹੌਲੀ ਹੌਲੀ ਇਹ ਗੱਲਾਂ ਕਈ ਵਾਰ ਵੱਧ ਵੀ ਜਾਂਦੀਆਂ ਨੇ। ਇਸੇ ਤਰ੍ਹਾਂ ਅਮਨਪ੍ਰੀਤ ਕੌਰ ਨਾਲ ਹੋਇਆ। ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਅਮਨਪ੍ਰੀਤ ਕੌਰ ਨੂੰ ਆਪਣੇ ਪੇਕੇ ਘਰ ਲੈ ਕੇ ਜਾ ਰਹੀ ਸੀ ਇੱਕ ਐਕਟਿਵਾ ਦੇ ਉੱਤੇ। ਇਹ ਜਿਹੜੀ ਘਟਨਾ ਹੋਈ ਆ ਇਹ 28 ਮਾਰਚ ਨੂੰ ਦਿਨ ਸ਼ੁੱਕਰਵਾਰ ਨੂੰ ਘਟਦੀ ਹੈ। ਦੋਨੋਂ ਜਾਣੀਆਂ ਪਿੰਡ ਛੰਨਾ ਤੋਂ ਵਿਧੀਪੁਰ ਵੱਲ ਜਾ ਰਹੀਆਂ ਸਨ ਤਾਂ ਜਦੋਂ ਉਹ ਤਕਰੀਬਨ 2 ਕਿਲੋਮੀਟਰ ਪਿੰਡ ਛੰਨਾ ਤੋਂ ਵਿਧੀਪੁਰ ਵੱਲ ਨੂੰ ਵਧਦੀਆਂ ਨੇ ਤਾਂ ਅੱਗੇ ਕੁਝ ਲੁਟੇਰੇ ਉਹਨਾਂ ਨੂੰ ਲੁੱਟਣ ਲਈ ਪੈ ਜਾਂਦੇ ਨੇ। ਉਹਨਾਂ ਦਾ ਸੋਨਾ ਲੁੱਟਿਆ ਜਾਂਦਾ, ਉਹਨਾਂ ਨਾਲ ਹੱਥੋਂ ਪਾਈ ਕੀਤੀ ਜਾਂਦੀ ਹੈ। ਤਾਂ ਇਸ ਤੋਂ ਬਾਅਦ ਅਮਨਪ੍ਰੀਤ ਕੌਰ ਨੂੰ ਉਹ ਨਹਿਰ ਦੇ ਵਿੱਚ ਧੱਕਾ ਮਾਰ ਦਿੰਦੇ ਨੇ। ਨਹਿਰ ਜ਼ਿਆਦਾ ਡੂੰਘੀ ਹੋਣ ਕਰਕੇ ਅਮਨਪ੍ਰੀਤ ਕੌਰ ਡੁੱਬ ਜਾਂਦੀ। ਇਹ ਸਾਰੀ ਘਟਨਾ ਆ ਕੇ ਅਮਨਪ੍ਰੀਤ ਕੌਰ ਦੀ ਸੱਸ ਘਰੇ ਦੱਸਦੀ ਹੈ ਤਾਂ ਇਸ ਤੋਂ ਬਾਅਦ ਇਹ ਜਿਹੜੀ ਘਟਨਾ ਗੀ ਫਿਰ ਅਮਨਪ੍ਰੀਤ ਕੌਰ ਦੇ ਘਰ ਤੱਕ ਪਹੁੰਚ ਜਾਂਦੀ ਹੈ। ਪਰ ਜਿਹੜੇ ਅਮਨਪ੍ਰੀਤ ਕੌਰ ਦੇ ਘਰ ਦੇ ਸੀ ਉਹਨਾਂ ਨੂੰ ਇਹ ਸ਼ੱਕ ਸੀ ਵੀ ਹੋ ਨਾ ਹੋ ਵੀ ਅਮਨਪ੍ਰੀਤ ਕੌਰ ਦਾ ਕਤਲ ਕੀਤਾ ਗਿਆ, ਵੀ ਇਹ ਜਿਹੜੀ ਉਸਦੀ ਸੱਸ ਨੇ ਕਹਾਣੀ ਦੱਸੀ ਹੈ, ਇਹ ਸਰਾਸਰ ਝੂਠੀ ਹੈ। ਇਹ ਸ਼ੱਕ ਅਮਨਪ੍ਰੀਤ ਕੌਰ ਦੀ ਮਾਂ ਅਤੇ ਉਹਨਾਂ ਦੇ ਪਿੰਡ ਦੇ ਸਰਪੰਚ ਗੁਰਪ੍ਰੀਤ ਨੂੰ ਹੋਇਆ। ਉਹਨਾਂ ਨੇ ਸ਼ੱਕ ਦੇ ਆਧਾਰ ਤੇ ਪੁਲਿਸ ਕੋਲ ਇੱਕ FIR ਦਰਜ ਕਰਵਾਉਂਦੇ ਨੇ। ਤਾਂ ਇਸ ਤੋਂ ਬਾਅਦ ਇਸ ਕੇਸ ਦੀ ਇਨਵੈਸਟੀਗੇਸ਼ਨ ਹੁੰਦੀ ਹੈ। ਪਹਿਲਾਂ ਤਾਂ ਅਮਨਪ੍ਰੀਤ ਕੌਰ ਦੀ ਸੱਸ ਬਹੁਤ ਸਾਰੀਆਂ ਕਹਾਣੀਆਂ ਸੁਣਾਉਂਦੀ ਹੈ। ਇਸ ਤੋਂ ਬਾਅਦ ਉਹ ਇਹ ਗੱਲ ਮੰਨਦੀ ਹੈ ਕਿ ਹਾਂ, ਮੈਂ ਹੀ ਅਮਨਪ੍ਰੀਤ ਕੌਰ ਨੂੰ ਨਹਿਰ ਦੇ ਵਿੱਚ ਧੱਕਾ ਮਾਰਿਆ। ਜਦੋਂ ਉਹ ਅਮਨਪ੍ਰੀਤ ਕੌਰ ਨੂੰ ਆਪਣੇ ਨਾਲ ਲੈ ਕੇ ਜਾਂਦੀ ਆ, ਤਾਂ ਉਹ ਉਸ ਟਾਈਮ ਉਸ ਨੂੰ ਇਹ ਕਹਿੰਦੀ ਹੈ ਕਿ ਤੂੰ ਮੇਰੇ ਨਾਲ ਚੱਲ, ਆਪਾਂ ਨਹਿਰ ਦੇ ਵਿੱਚ ਕੁਝ ਤੇਰ ਕੇ ਆਉਣਾ ਗਾ। ਤੇ ਜਦੋਂ ਉਹ ਨਹਿਰ ਦੇ ਵਿੱਚ ਕੁਝ ਤੇਰਨ ਲੱਗਦੀ ਹੈ ਤਾਂ ਉਸ ਨੂੰ ਧੱਕਾ ਮਾਰ ਦਿੱਤਾ ਜਾਂਦਾ। ਨਹਿਰ ਜ਼ਿਆਦਾ ਡੂੰਘੀ ਹੋਣ ਕਰਕੇ ਅਮਨਪ੍ਰੀਤ ਕੌਰ ਤੋਂ ਨਿਕਲਿਆ ਨਹੀਂ ਜਾਂਦਾ ਤੇ ਅਮਨਪ੍ਰੀਤ ਕੌਰ ਦੀ ਡੁੱਬਣ ਦੇ ਨਾਲ ਮੌਤ ਹੋ ਜਾਂਦੀ ਹੈ। ਤਕਰੀਬਨ 5 ਦਿਨ ਬੀਤ ਜਾਂਦੇ ਨੇ। 5 ਦਿਨ ਬੀਤਣ ਤੋਂ ਬਾਅਦ ਅਮਨਪ੍ਰੀਤ ਕੌਰ ਦੀ ਜਿਹੜੀ ਲਾਸ਼ ਹੈ, ਉਹ ਘਟਨਾ ਸਥਾਨ ਤੋਂ ਤਕਰੀਬਨ 15 ਕਿਲੋਮੀਟਰ ਦੇ ਦੂਰੀ ਤੇ ਜਾ ਕੇ ਧਾਰੀਵਾਲ ਕੋਲ ਇੱਕ ਪੁਲ ਹੈ, ਉੱਥੋਂ ਕੱਢੀ ਜਾਂਦੀ ਹੈ। ਤਾਂ ਜਿਵੇਂ ਹੀ ਪੁਲਿਸ ਨੂੰ ਇਸ ਘਟਨਾ ਬਾਰੇ ਪਤਾ ਲੱਗਦਾ, ਤਾਂ ਪੁਲਿਸ ਆਕਾਸ਼ਦੀਪ ਅਤੇ ਉਸ ਦੀ ਮਾਤਾ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਆਕਾਸ਼ਦੀਪ ਅਤੇ ਜਦੋਂ ਉਸਦੀ ਮਾਤਾ ਦੇ ਬਿਆਨ ਲਿੱਤੇ ਜਾਂਦੇ ਨੇ, ਤਾਂ ਉਹ ਦੋਨੋਂ ਜਾਣੇ ਅਲੱਗ-ਅਲੱਗ ਬਿਆਨ ਦਿੰਦੇ ਨੇ। ਆਕਾਸ਼ਦੀਪ ਇਹ ਗੱਲ ਕਹਿੰਦਾ ਕਿ ਮੈਨੂੰ ਤਾਂ ਇਸ ਗੱਲ ਬਾਰੇ ਪਤਾ ਹੀ ਨਹੀਂ, ਮੈਂ ਤਾਂ ਘਰ ਦੇ ਵਿੱਚ ਮੌਜੂਦ ਹੀ ਨਹੀਂ ਹੈਗਾ। ਪਰ ਆਕਾਸ਼ਦੀਪ ਦੀ ਮਾਂ ਰੁਪਿੰਦਰ ਕੌਰ ਇਹ ਗੱਲ ਦੱਸਦੀ ਹੈ ਕਿ ਅਸੀਂ ਦੋਨਾਂ ਨੇ ਇਹ ਮਿਲ ਕੇ ਸਾਜ਼ਿਸ਼ ਰਚੀ ਸੀ। ਇਸ ਤੋਂ ਬਾਅਦ ਅਮਨਪ੍ਰੀਤ ਕੌਰ ਨੂੰ ਨਹਿਰ ਤੇ ਲਿਜਾਇਆ ਗਿਆ। ਨਹਿਰ ਤੇ ਲਿਜਾ ਕੇ ਉਸ ਨੂੰ ਧੱਕਾ ਮਾਰ ਦਿੱਤਾ ਗਿਆ। 16 ਮਹੀਨੇ ਪਹਿਲਾਂ ਅਮਨਪ੍ਰੀਤ ਕੌਰ ਤੇ ਆਕਾਸ਼ਦੀਪ ਦਾ ਵਿਆਹ ਹੋਇਆ ਸੀਗਾ। ਬਹੁਤ ਹੀ ਖੁਸ਼ੀਆਂ ਤੇ ਚਾਵਾਂ ਦੇ ਨਾਲ ਵਿਆਹ ਕੀਤਾ ਗਿਆ। ਪਰ ਜਦੋਂ 16 ਮਹੀਨੇ ਲੰਘਦੇ ਨੇ ਤਾਂ ਘਰ ਦੇ ਵਿੱਚ ਜਦੋਂ ਬੱਚਾ ਨਹੀਂ ਹੁੰਦਾ, ਬੱਚਾ ਨਾ ਹੋਣ ਕਰਕੇ ਪਹਿਲਾਂ ਇਹ ਡਾਕਟਰਾਂ ਕੋਲ ਜਾਂਦੇ ਨੇ। ਇਸ ਤੋਂ ਬਾਅਦ ਹੌਲੀ-ਹੌਲੀ ਫਿਰ ਇਹ ਤੰਤਰ ਮੰਤਰਾਂ ਦੇ ਚੱਕਰ ਦੇ ਵਿੱਚ ਵੀ ਪੈਂਦੇ ਨੇ, ਜਿਸ ਕਰਕੇ ਇਹ ਸਾਰੀ ਘਟਨਾ ਘਟੀ। ਕਿਉਂਕਿ ਬੱਚਾ ਹੋਣਾ ਜਾਂ ਨਾ ਹੋਣਾ, ਇਹ ਸਾਰਾ ਪਰਮਾਤਮਾ ਦੇ ਹੱਥ ਹੈ। ਬੱਚਾ ਤੁਹਾਡੀ ਕਿਸਮਤ 'ਚ ਹੈ, ਤੁਹਾਨੂੰ ਹਰ ਹੀਲੇ ਮਿਲ ਹੀ ਜਾਣਾ। ਪਰ ਅੱਜ ਦਾ ਜਿਹੜਾ ਸਮਾਂ ਗਾ, ਅੱਜ ਦਾ ਜਿਹੜਾ ਟਾਈਮ ਆ, ਇਸ ਟਾਈਮ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਇਹ ਸਮੱਸਿਆਵਾਂ ਦੇਖਣ ਨੂੰ ਮਿਲ ਰਹੀਆਂ ਨੇ। ਪ੍ਰੈਗਨੈਂਸੀ ਆ ਜਿਹੜੀ, ਉਹ ਬਹੁਤ ਜ਼ਿਆਦਾ ਲੇਟ ਹੁੰਦੀ ਆ। ਉਹਦਾ ਕਾਰਨ ਇਹ ਹੈ ਕਿ ਸਾਡੀ ਖਾਦ ਖੁਰਾਕ ਵਧੀਆ ਨਹੀਂ ਹੈਗੀ, ਸਾਡੀ ਐਨਵਾਇਰਮੈਂਟ ਵਧੀਆ ਨਹੀਂ ਹੈਗੀ। ਬਹੁਤ ਸਾਰੇ ਮਰਦ ਅਤੇ ਔਰਤਾਂ ਨੂੰ ਅੱਜ ਕੱਲ੍ਹ ਇਹ ਸਮੱਸਿਆਵਾਂ ਦੇਖਣ ਨੂੰ ਮਿਲ ਰਹੀਆਂ ਨੇ। ਇਸ ਕਰਕੇ ਐਵੇਂ ਨਾ ਕਿਸੇ ਦੀ ਚੱਕ ਦੇ ਵਿੱਚ ਆਇਆ ਕਰੋ ਜਾਂ ਲੋਕਾਂ ਦੇ ਕਹਿਣ 'ਤੇ ਆਪਣੇ ਘਰ ਨੂੰ ਬਰਬਾਦ ਨਾ ਕਰਿਆ ਕਰੋ। ਬੱਚਾ 6 ਮਹੀਨੇ, ਸਾਲ, 2 ਸਾਲਾਂ ਨੂੰ ਹੋ ਹੀ ਜਾਣਾ ਹੁੰਦਾ, ਪਰ ਜਦੋਂ ਆਪਾਂ ਕਈ ਵਾਰ ਲਾਲਚ ਕਰ ਜਾਂਦੇ ਹਾਂ ਜਾਂ ਆਪਾਂ ਕਿਸੇ ਚੀਜ਼ ਨੂੰ ਜਲਦੀ ਪਾਉਣ ਦੀ ਤਾਂਘ ਦੇ ਵਿੱਚ, ਜਿਵੇਂ ਕਹਿੰਦੇ ਹੁੰਦੇ ਨੇ ਵੀ ਜੇਕਰ ਆਪਾਂ ਤੱਤੀ ਤੱਤੀ ਚੀਜ਼ ਨੂੰ ਜੀਭ ਲਾਵਾਂਗੇ ਜਾਂ ਮੂੰਹ ਲਾਵਾਂਗੇ ਤਾਂ ਆਪਣਾ ਮੂੰਹ ਮੱਚ ਜੂਗਾ। ਇਸੇ ਤਰ੍ਹਾਂ ਇਸ ਘਟਨਾ ਦੇ ਵਿੱਚ ਹੋਇਆ। ਉਹਨਾਂ ਦੇ ਮਨ ਦੇ ਵਿੱਚ ਬੱਚਾ ਲੈਣ ਦੀ ਛੇਤੀ ਤਾਂਘ ਸੀ ਕਿ ਸਾਡੇ ਘਰ ਬੱਚਾ ਛੇਤੀ ਹੋ ਜਾਵੇ, ਪਰ ਇਹ ਸਾਰੀ ਜਿਹੜੀ ਖੇਡ ਆ ਇਹ ਕੁਦਰਤ ਦੇ ਹੱਥ ਹੈ। ਸੋ ਤੁਹਾਡੇ ਇਸ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਦਿਓ। ਮਿਲਦੇ ਹਾਂ ਕਿਸੇ ਨਵੀਂ ਕ੍ਰਾਈਮ ਸਟੋਰੀ ਦੇ ਨਾਲ, ਤੁਸੀਂ ਦੇਖਦੇ ਰਹੋ Punjab Touch.